ਮੇਰਾ ਨਾ ਹਰਜੀਤ ਸਿੰਘ ਜੀ ਕੀ ਪ੍ਰੋਬਲਮ ਹੈ ਜੀ ਪ੍ਰੋਬਲਮ ਸਰ ਇਹ ਵੀ ਬੱਚਾ ਸ਼ਰੀ ਸਭ ਪਾ ਕੇ ਉਹਨੂੰ ਪਹਿਲੇ ਢੱਕਿਆ ਗਿਆ ਅੰਦਰ ਜਾਣ ਤੋਂ ਔਰ ਢੱਕਿਆ ਗਿਆ ਫਿਰ ਕੜਾ ਔਰ ਸ਼ਰੀ ਸਭ ਤੇ ਨਹੀਂ ਬਾਅਦ ਵਿੱਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ ਫਿਰ ਉੱਥੇ ਗਏ ਆ ਔਰ ਫਿਰ ਇਹਨਾਂ ਉਹਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ ਇਸ ਚੀਜ਼ ਦਾ ਪੇਪਰ ਕਿੱਥੇ ਹੈ ਟ੍ਰਿਪਲ ਐਸ ਵੀ ਦਾ 438 ਟ੍ਰਿਪਲ ਐਮ ਵਿੱਚ ਹੋ ਰਿਹਾ ਕੀ ਕਹਿਆ ਕਿ ਬਈ ਟੀ ਕਿਉਂ ਪੈਸ ਪੈਨੀ ਅਲਾਉਟ ਨਹੀਂ ਕਰ ਰਹੇ ਪਹਿਲੇ ਸਰ ਕੌਣ ਕਹਿ ਰਹੇ ਕੋ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ ਉਹਨਾਂ ਨੂੰ ਕੀ ਪ੍ਰੋਬਲਮ ਹੈ ਕਿਸੇ ਸਰ ਇਹ ਪਤਾ ਨਹੀਂ ਕਿੰਦੇ ਸੀਰ ਸਾਹਿਬ ਨੂੰ ਪੈਨੇ ਕੜਾਉ ਸੀਰ ਸਾਹਿਬ ਨਾਲ ਆਊਟ ਨਹੀਂ ਹੈ ਪੇਪਰ ਦੇ ਵਿੱਚ ਹਾਂਜੀ ਕਿਉਂਕਿ ਜਿਹੜੇ ਸੀਰ ਸਾਹਿਬ ਦਾ ਪੇਪਰ ਦੇ ਨਹੀਂ ਚਾਹਦਾ ਬੱਚਾ ਮੈਂ ਸਰ ਇਹ ਤੇ ਉਹਨਾਂ ਨੂੰ ਪੁੱਛੋ ਕਲੇਮ ਕਰਨਾ ਜਿਹਦਾ ਪੰਜਾਬ ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਪਈ ਅਸੀਂ ਕੌਣ ਆ ਪਰ ਸੀਰ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇਨਸਟ੍ਰਕਸ਼ਨ ਵਿੱਚ ਕਿਤੇ ਵੀ ਨਹੀਂ ਲਿਖਿਆ ਗਿਆ ਕਿਉਂਕਿ ਪੰਜਾਬ ਵਿੱਚ ਇਹ ਪੰਜਾਬ ਵਿੱਚ ਇਦਾਂ ਦੀ ਗੱਲ ਹੋਈ ਜੀ ਤਾਂ ਕਿਸ ਤਰ੍ਹਾਂ ਬਿਲਕੁਲ ਪਰ ਕੜਾ ਦੋ ਦੋ ਦੋਨੋਂ ਚੀਜ਼ਾਂ ਸਾਨੂੰ ਨਹੀਂ ਨਹੀਂ ਨਾ ਜਾਣ ਦਿੱਤੀਆਂ ਫਿਰ ਜਦੋਂ ਮੈਂ ਬਹਿਸ ਕੀਤੀ ਉਹਦੇ ਲਈ ਵਿਰੋਧ ਕੀਤਾ ਫਿਰ ਮੇਰਾ ਅੱਜ ਕਿੰਨੇ ਪੇਪਰ ਕਿੰਨੇ ਹੋਏ ਪੇਪਰ 11 ਵਜੇ ਸ਼ੁਰੂ ਹੋਇਆ ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ ਔਰ ਜੇ ਕੱਲਾ ਬੱਚਾ ਉਧਰੋਂ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ ਵੀਡੀਓ ਰਿਕਾਰਡਿੰਗ ਤੁਸੀਂ ਸ਼੍ਰੀ ਸਾਹਿਬ ਲਾ ਕੇ ਅੰਦਰ ਜਾਣ ਲਈ ਕਹਿ ਰਹੇ ਤੁਸੀਂ ਕੌਣ ਕਹਿ ਰਿਹਾ ਹੈ ਕਿਸ ਨੇ ਨਹੀਂ ਕਿਤੇ ਨਹੀਂ ਲਾਉਂਦੇ ਭਾਜੀ ਕਿਹਾ ਹੈ ਨਹੀਂ ਸਰ ਸ਼੍ਰੀ ਸਾਹਿਬ ਕੋਲ ਲਾ ਸਕਦਾ ਕੋਈ ਤੁਸੀਂ ਕਿਹਾ ਉਹ ਕਹਿ ਰਹੇ ਬੰਦੇ ਕਹਿ ਰਹੇ ਤੂੰ ਪਤਾ ਹੈ ਸ਼੍ਰੀ ਸਾਹਿਬ ਲਾ ਸਕਦਾ ਕੋਈ ਕੋਈ ਵੀ ਨਹੀਂ ਲਾ ਸਕਦਾ ਫਿਰ ਡੱਕੇ ਉਹ ਕਹਿ ਰਹੇ ਨਾ ਤਾਂ ਹੀ ਤਾਂ ਮੈਂ ਆਇਆ ਜੀ ਸਰ ਚੈੱਕ ਤਾਂ ਕਰਨਾ ਹੀ ਹੁੰਦਾ ਡੱਕਣ ਦਾ ਮਤਲਬ ਇਹ ਥ ਸਿਰਸਾ ਥੋੜੀ ਲਾਸਾ ਦੇ ਦੱਸੋ ਕੋਲ ਲਾਸਾ ਦਾ